ਹਾਂਜੀ ਦੋਸਤੋ, ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਤੇ ਤੁਸੀਂ ਆ ਦੇਖ ਰਹੇ ਹੋ ਔਰਤ ਨੂੰ ਜਿਹੜੀ ਪਿੰਡ ਹਸਨਪੁਰ ਦੇ ਵਿੱਚ ਆ, ਤੇ ਮੈਂ ਤੁਹਾਨੂੰ ਇਹਨਾਂ ਦੀ ਗਰੀਬੀ ਦੀ ਹਾਲਤ ਦਿਖਾਉਣਾ ਚਾਹੁੰਦਾ। ਬਹੁਤ ਬੁਰਾ ਹਾਲ ਆ। ਪਹਿਲਾਂ ਵੀ ਦੋ ਤਿੰਨ ਸੰਸਥਾ ਨੇ ਨਾ ਵੀਡੀਓ ਬਣਾਈ, ਪਰ ਇਹਨਾਂ ਨੂੰ ਕੁਝ ਦਿੱਤਾ ਨਹੀਂ ਗਿਆ। ਪਹਿਲਾਂ ਇਹਨਾਂ ਦਾ ਘਰ ਦੇਖੋ, ਇਹਦੇ ਬਾਥਰੂਮ ਵੀ ਨਹੀਂ ਹੈਗਾ, ਠੀਕ ਹੈ। ਇਹ ਪਿੰਡ ਵਾਲਿਆਂ ਨੇ ਪਲਾਟ ਤਾਂ ਦਿੱਤਾ ਹੋਇਆ, ਨਾ ਬਾਥਰੂਮ ਆ, ਆ ਚੁੱਲ੍ਹਾ ਵੀ ਬਾਹਰ ਹੈ। ਇੰਨੀ ਉੱਪਰੋਂ ਤੂਫਾਨ ਚੱਲ ਰਿਹਾ, ਹਵਾ ਚੱਲ ਰਹੀ ਹੈ, ਪਰ ਉਹਦੇ ਵਿੱਚ ਦੇਖੋ ਕਿਵੇਂ ਬਣਾ ਰਹੇ ਨੇ। ਰੋਟੀ ਪਾਣੀ ਬਣਾਉਣਾ ਬਹੁਤ ਔਖਾ ਹੋਇਆ ਪਿਆ ਇਹਨਾਂ ਨੂੰ। ਬਾਕੀ ਆ ਘਰ ਦਾ ਹਾਲ ਦਿਖਾ ਦਿੰਦਾ। ਪਹਿਲਾਂ ਇਹਨਾਂ ਦੇ ਹਸਬੈਂਡ ਸੀਗੇ, ਉਹ ਵਿਚਾਰੇ ਪੂਰੇ ਹੋ ਗਏ। ਉਹਦੇ ਉੱਪਰ ਵੀ ਸਿਰਫ ਚਾਦਰਾਂ ਹੀ ਪਾਈਆਂ ਹੋਈਆਂ ਨੇ, ਉਹ ਵੀ ਮਿੱਟੀ ਵਾਲੀਆਂ। ਇਹਦੇ ਘਰ ਦਾ ਵੀ ਬੜਾ ਬੁਰਾ ਹਾਲ ਆ, ਮਤਲਬ ਕੋਈ ਉਹ ਨਹੀਂ ਹੈ, ਸੋਰਸ ਨਹੀਂ ਹੈ ਕਮਾਈ। ਲੋਕ ਲੋਕਾਂ ਦੇ ਘਰੇ ਜਾ ਕੇ ਵਿਚਾਰੇ ਕੰਮ ਕਰਦੀ ਆ, ਪਰ ਉਨੀ ਆਮਦਨ ਹੈ ਨਹੀਂ ਜਿੰਨੀ ਹੋਣੀ ਚਾਹੀਦੀ ਆ ਵੀ ਆਪਣੇ ਘਰ ਦਾ ਗੁਜ਼ਾਰਾ ਚਲਾ ਸਕੇ। ਵੀ ਇਹ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਇਹਨਾਂ ਨੂੰ। ਬੋਲੋ, ਇਹ ਦੇਖੋ, ਇਹਨਾਂ ਦੇ ਗਰੀਬ ਹੋਣ ਕਰਕੇ ਮਤਲਬ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੀ ਜਾਵੇ। ਇਹਨਾਂ ਨਾ ਤਾਂ ਬਾ ਕੋਈ ਬਾਥਰੂਮ ਆ, ਨਾ ਨਹਾਉਣਾ ਧੋਣਾ, ਕੋਈ ਟੋਇਲਟ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਔਰ ਚੁੱਲ੍ਹਾ ਨਾ ਕੋਈ ਰਸੋਈ ਨਾ ਕੋਈ ਕੁਛ, ਇੱਕੇ ਕਮਰਾ ਏ। ਪਰ ਉਹ ਵੀ ਇਹਨਾਂ ਦੇ ਹਸਬੈਂਡ ਪੂਰੇ ਹੋ ਗਏ ਆ। ਬਾਹਰ ਇੱਧਰ ਇੱਧਰ ਦਾ ਪਲਾਟ ਆ, ਇਹ ਇਹਨਾਂ ਦੇ ਨਾਲ ਦੇ ਕਿਸੇ ਗੁਆਂਢੀ ਦਾ ਪਲਾਟ ਆ। ਉਹ ਵੀ ਵਿਚਾਰਾ ਬੰਦਾ ਗਰੀਬ ਆ, ਪਰ ਰਹਿੰਦਾ ਨਹੀਂ ਉਰੇ।